ਚੋਟੀ ਦੇ ਗੁਨਾਹਗਾਰ ਨੂੰ ਦੂਜੇ ਦੇ ਗੁਨਾਹ ਵੀ ਨਹੀਂ ਦਿਖਾਈ ਦਿੰਦੇ। ਸਹਿਮਤੀ ਹੋ ਜਾਂਦੀ, ਸਮਤਲ, ਬਰਾਬਰੀ, ਨਹੀਂ ਦਿਖਾਈ ਦਿੰਦੇ। ਜਦ ਗੁਨਾਹ ਦਿਖਾਈ ਨਹੀਂ ਦਿੰਦਾ ਤੇ ਗੁਨਾਹ ਨੂੰ ਧੋਣਾ ਕੀ? ਜਦ ਧੱਬੇ ਦਿਖਾਈ ਨਹੀਂ ਦਿੰਦੇ ਤੇ ਧੱਬਿਆਂ ਨੂੰ ਮਿਟਾਣਾ ਕੀ? ਪਾਪ ਦਾ ਕੋਈ ਅਹਿਸਾਸ ਹੀ ਨਹੀਂ, ਪਾਪ ਦਿਖਾਈ ਨਹੀਂ ਦਿੰਦਾ, ਇਸ ਨੂੰ ਧੋਵੇ ਕੌਣ? ਤੇ ਪਾਪ ਹੀ ਤੇ ਮੈਲ ਹੈ। ਭਰੀਏ ਮਤ ਪਾਪਾਂ ਕੇ ਸੰਗ, ਧੋ ਧੋ ਪੈ ਨਾਵੇ ਕੇ ਰੰਗ। ਆਖਰ ਕਾਲਕ ਹੈ ਕੀ? ਪਾਪ, ਜੋ ਮਨ ਤੇ ਪੈਂਦੀ ਹੈ। ਇੱਕ ਕਾਲਖ, ਇੱਕ ਆਲੂਦਗੀ ਉਹ ਹੈ ਜੋ ਤਨ ਤੇ ਪੈਂਦੀ ਹੈ, ਕੱਪੜੇ ਤੇ ਪੈਂਦੀ ਹੈ, ਸਹਿਜੇ ਸਹਿਜੇ ਮੈਲੇ ਆਉਂਦੇ ਨੇ। ਇੱਕ ਆਲੂਦਗੀ ਐਸੀ ਹੈ ਜੋ ਸਿੱਧੀ ਮਨ ਤੇ ਪੈਂਦੀ ਹੈ, ਔਰ ਕਿਸੇ ਥਾਂ ਤੇ ਬੈਠ ਕੇ ਮਨ ਜ਼ਿਆਦਾ ਬੁਰਾ ਸੋਚੇ, ਸਮਝ ਲੈਣਾ ਉੱਥੇ ਬੁਰੀਆਂ ਤਰੰਗਾਂ ਬਹੁਤ ਜ਼ਿਆਦਾ ਨੇ। ਜਿੱਥੇ ਬੈਠ ਕੇ ਮਨ ਬਹੁਤ ਬੁਰਾ ਸੋਚੇ, ਸਮਝ ਲੈਣਾ ਕਾਲਖ ਬਹੁਤ ਹੈ, ਬਾਹਰ ਦੀਆਂ ਤਰੰਗਾਂ ਇਸ ਨੂੰ ਬਹੁਤ ਪ੍ਰਭਾਵਿਤ ਕਰ ਰਹੀਆਂ ਨੇ। ਜਦ ਕਿ ਗੁਰਬਾਣੀ ਕਹਿੰਦੀ ਹੈ, ਮਨ ਆਪਣੇ ਤੇ ਬੁਰਾ ਮਿਟਾਣਾ। ਬੁਰਾਈ ਨੂੰ ਪਹਿਲੇ ਮਨ ਦੇ ਚੋਂ ਕੱਢ। ਤਨ ਦੇ ਤਲ ਤੇ ਤੇ ਚਲੋ ਤੂੰ ਸੰਜਮ ਰੱਖ ਲਵੇਂਗਾ, ਕਾਨੂੰਨ ਵੀ ਹੈ, ਸਮਾਜ ਵੀ ਹੈ, ਤੂੰ ਆਪਣੇ ਹੱਥਾਂ ਨੂੰ ਕਾਬੂ ਰੱਖ ਲਵੇਂਗਾ ਬਈ ਮੈਂ ਇਸ ਹੱਥ ਨਾਲ ਅੱਗ ਨਹੀਂ ਲਾਣੀ, ਕਾਨੂੰਨ ਪਕੜੇਗਾ, ਸਮਾਜ ਪਕੜ ਸਕਦਾ ਹੈ। ਮੈਂ ਇਸ ਜ਼ਬਾਨ ਨਾਲ ਗਲਤ ਨਹੀਂ ਬੋਲਣਾ, ਸੰਸਾਰ ਕੀ ਆਖੇਗਾ? ਔਰ ਕਾਨੂੰਨ ਦੇ ਦਾਇਰੇ 'ਚ ਵੀ ਆ ਸਕਦਾ ਕਿ ਮੈਂ ਜ਼ਬਾਨ ਨਾਲ ਕਵਾਂ ਇਹਦੇ ਘਰ ਨੂੰ ਅੱਗ ਲਾ। ਪਰ ਜੇ ਮਨ ਨਾਲ ਕੋਈ ਕਰੇ, ਨਾ ਸਮਾਜ ਨੂੰ ਪਤਾ, ਨਾ ਕਾਨੂੰਨ ਨੂੰ ਪਤਾ, ਪਹੁੰਚ ਹੀ ਨਹੀਂ ਹੈ, ਬਿਲਕੁਲ ਖੁੱਲ੍ਹਾ ਹੈ। ਇਸ ਵਾਸਤੇ ਇਸ ਸਦੀ ਦੇ ਵਿੱਚ, ਅਜੋਕੇ ਯੁੱਗ ਦੇ ਵਿੱਚ ਮਨੁੱਖ ਦਾ ਮਨ ਕਾਲਖ ਨਾਲ ਭਰ ਗਿਆ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਮੈਂ ਹੈਰਾਨ ਹਾਂ, ਇਸ ਕੱਜਲ ਦੀ ਕੋਠੜੀ ਦੇ ਵਿੱਚ ਤੂੰ ਆਪਣੇ ਕੱਪੜੇ ਨਿਰਮਲ ਕਿਸ ਤਰ੍ਹਾਂ ਰੱਖ ਲਏ? ਕਾਜਰ ਕੋਠ ਮੈਂ ਭਈ ਨ ਕਾਰੀ, ਨਿਰਮਲ ਬਰਨ ਬਨਿਓ ਰੀ। ਇਤਨੀ ਅਪਵਿੱਤਰਤਾ ਹੋਵੇ, ਇਤਨੀ ਕਾਲਖ ਹੋਵੇ, ਤੇ ਫਿਰ ਤੂੰ ਬੇਦਾਗ, ਤੇਰੇ ਹੱਥ ਨਿਰਮਲ, ਤੇਰੇ ਪੈਰ ਨਿਰਮਲ, ਤੇਰੀ ਰਸਨਾ ਨਿਰਮਲ, ਤੇਰਾ ਦਿਲ ਦਿਮਾਗ ਨਿਰਮਲ, ਤੇਰੇ ਹੱਥਾਂ ਨੇ ਕਦੀ ਕੁਝ ਗਲਤ ਨਹੀਂ ਕੀਤਾ, ਤੇਰੇ ਪੈਰ ਕਿਸੇ ਗਲਤ ਪਾਸੇ ਨਹੀਂ ਚਲੇ, ਤੇਰੀ ਜ਼ਬਾਨ ਨੇ ਕਦੀ ਗਲਤ ਬਿਆਨੀ ਨਹੀਂ ਕੀਤੀ, ਤੇਰੇ ਦਿਮਾਗ ਨੇ ਕਦੀ ਗਲਤ ਸੋਚਿਆ ਨਹੀਂ, ਤੇਰੇ ਕੰਨਾਂ ਨੇ ਕਦੀ ਗਲਤ ਸੁਣਿਆ ਨਹੀਂ। ਇਹ ਤੂੰ ਆਪਣੇ ਆਪ ਨੂੰ ਬੇਦਾਗ ਰੱਖਿਆ ਹੈ ਤੇ ਕਿਸ ਤਰ੍ਹਾਂ ਰੱਖਿਆ ਹੈ? ਕਾਜਰ ਕੋਠ ਮੈਂ ਭਈ ਨ ਕਾਰੀ, ਨਿਰਮਲ ਬਰਨ ਬਨਿਓ ਰੀ। ਸਤਿਗੁਰੂ ਇੱਥੇ ਤੱਕ ਨਹੀਂ ਰੁਕਦੇ, ਅਗਾਂਹ ਕਹਿੰਦੇ ਨੇ, ਮੋਹ ਮਲਨ ਨੀਂਦ ਤੇ ਛੁਟਕੀ, ਕੌਣ ਅਨਗਰੋ ਭਇਓ ਰੀ। ਅਨਗਰੋ ਕਹਿੰਦੇ ਨੇ ਬਖਸ਼ਿਸ਼ ਨੂੰ। ਦੱਸ ਤੇ ਸਹੀ ਮੈਨੂੰ, ਤੇਰੇ ਤੇ ਬਖਸ਼ਿਸ਼ ਕਿਹੜੀ ਹੋ ਗਈ ਹੈ, ਜਿਸ ਨੀਂਦ ਦੇ ਵਿੱਚ ਸਾਰਾ ਸੰਸਾਰ ਸੁੱਤਾ ਪਿਆ ਹੈ, ਤੂੰ ਜਾਗ ਪਿਆ ਹੈ, ਤੂੰ ਸੁਚੇਤ ਹੋ ਗਿਆ ਹੈ। ਮੋਹ ਮਲਨ ਨੀਂਦ ਤੇ ਛੁਟਕੀ, ਮੋਹ ਦੀ ਨਿੰਦਰਾ, ਮੈਲ ਭਰੀ ਨਿੰਦਰਾ, ਔਰ ਜਿਸ ਨਾਲ ਬੜਾ ਪਰਬਲ ਮੋਹ ਹੈ, ਉਹ ਹਰ ਵਕਤ ਯਾਦ ਆਵੇਗਾ। ਜਿਸ ਨਾਲ ਮੋਹ ਹੈ, ਅਗਰ ਐਸਾ ਮਨੁੱਖ ਨਿਰੰਕਾਰ ਨੂੰ ਵੀ ਯਾਦ ਕਰੇਗਾ, ਤਾਂ ਜਿਸ ਤੇ ਮੋਹਿਤ ਹੈ ਉਹੀ ਉਸ ਨੂੰ ਯਾਦ ਆਵੇਗਾ, ਨਿਰੰਕਾਰ ਨਹੀਂ। ਜਿਸ ਨਾਲ ਮੋਹ ਹੈ, ਬਾਰ-ਬਾਰ ਉਸ ਦੇ ਹੀ ਫੁਰਨੇ ਚੱਲਣਗੇ। ਜਿਸ ਨਾਲ ਮੋਹ ਹੈ, ਯਾਦਾਂ ਦੇ ਵਿੱਚ ਉਹੀ ਹੋਵੇਗਾ। ਅਗਰ ਸੰਸਾਰ ਦਾ ਮੋਹ ਹੈ ਤਾਂ ਨਿਰੰਕਾਰ ਨੂੰ ਯਾਦ ਕਰਨਾ ਔਖਾ ਹੈ। ਪਰਿਵਾਰ ਦਾ ਪਰਬਲ ਮੋਹ ਹੈ ਤਾਂ ਕਰਤਾਰ ਨੂੰ ਯਾਦ ਕਰਨਾ ਬੜਾ ਔਖਾ ਹੈ। ਪਦਾਰਥਾਂ ਦਾ ਪਰਬਲ ਮੋਹ ਹੈ ਤਾਂ ਪ੍ਰਮਾਤਮਾ ਨੂੰ ਯਾਦ ਕਰਨਾ ਬੜਾ ਔਖਾ ਹੈ। ਕਹਿੰਦੇ ਨੇ
ਕਮ ਸੇ ਕਮ ਇੱਕ ਸਥਾਨ ਦੇ ਉੱਤੇ ਤੂੰ ਇਸ ਮੋਹ ਨੂੰ ਇੱਕ ਪਾਸੇ ਰੱਖ। ਮੋਹ ਮਲਨ
ਨੀਂਦ ਤੇ ਛੁਟਕੀ, ਕੌਣ ਅਨਗਰੋ ਭਇਓ ਰੀ। ਮਹਾ ਮੋਹਣੀ ਤੁਧ ਨਾ ਵਿਆਪੇ, ਤੇਰਾ ਆਲਸ ਕਹਾਂ ਗਇਓ ਰੀ। ਆਲਸ ਦਾ ਮਤਲਬ ਹੈ ਜੀਵਨ ਮਿਲਿਆ ਹੈ, ਇਸ ਦਾ ਸਹੀ ਉਪਯੋਗ ਨਹੀਂ ਕੀਤਾ। ਅੰਮ੍ਰਿਤ ਵੇਲਾ ਆਇਆ ਹੈ, ਇਹਦੀ ਵਰਤੋਂ ਨਹੀਂ ਕੀਤੀ, ਆਲਸ। ਕੀਰਤਨ ਦਾ ਪ੍ਰਵਾਹ ਚੱਲ ਰਿਹਾ ਸੀ, ਇਸ ਦੇ ਡੁਬਕੀ ਨਹੀਂ ਲਾਈ, ਆਲਸ। ਅਗੰਮੀ ਬਾਣੀ ਸਤਿਗੁਰ ਨੇ ਦਿੱਤੀ, ਇਸ ਦਾ ਜਪ ਨਹੀਂ ਕੀਤਾ, ਆਲਸ। ਮਨੁੱਖਾ ਜਨਮ ਮਿਲਿਆ ਸਫਲ ਕਰਨ ਲਈ, ਨਹੀਂ ਸਫਲ ਕਰ ਸਕਿਆ, ਆਲਸ। ਅਗਰ ਕੋਈ ਮਨੁੱਖ ਮਹਾਨ ਨਹੀਂ ਹੋ ਸਕਿਆ, ਕੋਈ ਮਨੁੱਖ ਭਗਵਾਨ ਦਾ ਰੂਪ ਨਹੀਂ ਹੋ ਸਕਿਆ, ਕੋਈ ਮਨੁੱਖ ਅੰਮ੍ਰਿਤ ਵੇਲੇ ਨੂੰ ਵਰਤ ਨਹੀਂ ਸਕਿਆ, ਕੋਈ ਮਨੁੱਖ ਗੁਰਬਾਣੀ ਤੋਂ ਲਾਭ ਨਹੀਂ ਉਠਾ ਸਕਿਆ, ਤਾਂ ਰੋਗ ਕੀ? ਆਲਸ। ਤੇਰਾ ਆਲਸ ਕਹਾਂ ਗਇਓ ਰੀ। ਅਜੋਕੇ ਸਿਆਣੇ ਇਸ ਨਾਲ ਸਹਿਮਤ ਨੇ ਕਿ ਸ਼ੁਭ ਕਰਮ ਲਈ ਮਨੁੱਖ ਆਲਸੀ ਹੈ, ਬਾਕੀ ਨਹੀਂ। ਬਾਕੀ ਸਭ ਕੰਮਾਂ ਲਈ ਇਹ ਉਦਮੀ ਹੈ। ਸਾਰੋ ਦਿਨਸ ਮਜੂਰੀ ਕਰੇ, ਹਰ ਸਿਮਰਨ ਕੀ ਬੇਲਾ ਬਜਰ ਸਿਰ ਪਰੇ। ਸਾਰਾ ਦਿਨ ਭੱਜ ਦੌੜ ਹੈ, ਆਲਸ ਨਹੀਂ, ਮਜਾਲ ਨੇੜੇ ਆਵੇ। ਨਾ ਤਨ ਦੇ ਤਲ ਤੇ ਆਲਸ, ਨਾ ਦਿਮਾਗ ਦੇ ਤਲ ਤੇ ਆਲਸ। ਸੋਚੀ ਜਾ ਰਿਹਾ ਦਿਮਾਗ, ਕਰ ਰਿਹਾ ਸਰੀਰ, ਕੋਈ ਆਲਸ ਨਹੀਂ। ਬਖਸ਼ਿਸ਼ ਭਰਿਆ ਸਮਾਂ ਆਇਆ, ਬ੍ਰਹਮ ਮਹੂਰਤ ਅਲਲ ਸੁਬਹ ਅੰਮ੍ਰਿਤ ਵੇਲਾ, ਸੁੱਤਾ ਹੀ ਰਹਿ ਗਿਆ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਮੋਹ ਮਲਨ ਨੀਂਦ ਤੇ ਛੁਟਕੀ, ਕੌਣ ਅਨਗਰੋ ਭਇਓ ਰੀ। ਮਹਾ ਮੋਹਨੀ ਤੁਧ ਨਾ ਵਿਆਪੇ, ਤੇਰਾ ਆਲਸ ਕਹਾਂ ਗਇਓ ਰੀ। ਅਗਰ ਕੋਈ ਇਨਸਾਨ ਹੋ ਕੇ ਭਗਵਾਨ ਨਹੀਂ ਹੋ ਸਕਿਆ ਤਾਂ ਕਾਰਨ ਇੱਕੋ ਹੀ ਹੈ, ਆਲਸ।
ਜੋ ਕੁਛ ਇਹ ਕਰ ਸਕਦਾ ਸੀ ਨਹੀਂ ਕੀਤਾ। ਜੋ ਸਮਾਂ ਅਵਸਰ ਪ੍ਰਭੂ ਨੇ ਬਖਸ਼ਿਸ਼ ਕੀਤਾ ਸੀ, ਉਸ ਅਵਸਰ ਤੋਂ ਲਾਭ ਨਹੀਂ ਉਠਾਇਆ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਇੱਕ ਵਾਰੀ ਮਿਲੀ ਅਵਸਰ, ਇਹੀ ਤੇਰੀ ਅਵਸਰ, ਇਹੀ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ। ਇੱਕ ਅਵਸਰ, ਇੱਕ ਮੌਕਾ। ਮੌਕਾ ਕਿਉਂ ਗਵਾਇਆ? ਆਲਸ। ਉਸ ਆਲਸ ਨੇ ਉੱਠਣ ਨਹੀਂ ਦਿੱਤਾ, ਆਲਸ ਨੇ ਜਪਣ ਨਹੀਂ ਦਿੱਤਾ, ਆਲਸ ਨੇ ਪੜ੍ਹਨ ਨਹੀਂ ਦਿੱਤਾ, ਆਲਸ ਨੇ ਪ੍ਰਭੂ ਨੂੰ ਸੋਚਣ ਨਹੀਂ ਦਿੱਤਾ। ਸਾਹਿਬ ਕਹਿੰਦੇ ਨੇ ਕਮਾਲ ਦੀ ਗੱਲ, ਤੇਰਾ ਆਲਸ ਕਿੱਥੇ ਚਲਾ ਗਿਆ? ਤੂੰ ਇੰਨਾ ਫੁਰਤੀਲਾ ਔਰ ਇਤਨਾ ਉਦਮੀ ਹੈ, ਇਤਨਾ ਪੁਰਸ਼ਾਰਥੀ ਹੈ, ਹੈ ਤੇ ਬਹੁਤ ਵੱਡਾ ਉਦਮ। ਮਹਾਮੋਹਨੀ ਤੁਧ ਨਾ ਵਿਆਪੇ, ਤੇਰਾ ਆਲਸ ਕਹਾਂ ਗਇਓ ਰੀ। ਅਗਾਂਹ ਚੱਲ ਕੇ ਸਤਿਗੁਰੂ ਕਹਿੰਦੇ ਨੇ, ਸੁਰ ਨਰ ਦੇਵ ਅਸੁਰ ਤ੍ਰੈ ਗੁਨੀਆਂ, ਸਗਲੋ ਭਵਨ ਲੁਟਿਓ ਰੀ। ਜਿਸ ਆਲਸ ਨੇ ਦੇਵੀ ਦੇਵਤਾਵਾਂ ਤੱਕ ਨੂੰ ਲੁੱਟ ਲਿਆ। ਦੇਵਤੇ ਤੋਂ ਮੁਰਾਦ ਗਿਆਨੀ, ਦੇਵੀ ਤੋਂ ਮੁਰਾਦ ਜਿਹਨੂੰ ਸਮਝ ਹੈ, ਪਤਾ ਹੈ, ਜਿੱਥੇ ਦੀਵਾ ਜਲ ਗਿਆ। ਤੇ ਸਤਿਗੁਰੂ ਕਹਿੰਦੇ ਨੇ ਕਮਾਲ ਦੀ ਗੱਲ, ਜਿੱਥੇ ਗਿਆਨੀ ਵੀ ਲੁੱਟੇ ਗਏ, ਵਿਚਾਰਕ ਵੀ ਲੁੱਟੇ ਗਏ, ਦਾਰਸ਼ਨਿਕ ਵੀ ਲੁੱਟੇ ਗਏ, ਚਿੰਤਕ ਵੀ ਲੁੱਟੇ ਗਏ। ਆਲਸ ਗਿਆਨੀਆਂ ਤੇ ਵੀ ਆ ਗਿਆ, ਆਲਸ ਵਿਚਾਰਕਾਂ ਤੇ ਵੀ ਆ ਗਿਆ। ਬੜੇ ਬੜੇ ਕਵੀ, ਚਿੰਤਕ, ਦਾਰਸ਼ਨਿਕ, ਉਹਨਾਂ ਨੇ ਵੀ ਸਾਹਮਣੇ ਆਲਸ ਦੀ ਦੀਵਾਰ ਨੂੰ ਤੋੜਨ ਦੇ ਵਿੱਚ ਆਪਣੀ ਅਸਮਰਥਾ ਜ਼ਾਹਿਰ ਕੀਤੀ। ਸੁਰ ਨਰ ਦੇਵ ਅਸੁਰ ਤ੍ਰੈ ਗੁਨੀਆਂ, ਸਗਲੋ ਭਵਨ ਲੁਟਿਓ ਰੀ। ਤਿੰਨ ਗੁਣਾਂ ਦੇ ਵਿੱਚ ਜੀ ਰਹੇ ਜਿਹੜੇ ਮਨੁੱਖ ਨੇ, ਤੂੰ ਤੇ ਤਿੰਨਾਂ ਹੀ ਗੁਣਾਂ ਨੂੰ ਲੁੱਟ ਲਿਆ। ਰਜੋ ਤਮੋ ਸਤੋ, ਤਮੋ ਗੁਣੀ, ਰਜੋ ਗੁਣੀ, ਸਤੋ ਗੁਣੀ। ਤਮੋ ਗੁਣੀ ਕੁਛ ਵੀ ਕਰਮ ਨਹੀਂ, ਪਰਬਲ ਆਲਸ, ਲੇਕਿਨ ਮੰਗ ਬੜੀ ਪਰਬਲ। ਕੁਛ ਵੀ ਸਮਝ ਨਹੀਂ, ਲੇਕਿਨ ਮੰਗ ਬੜੀ ਪਰਬਲ, ਤੇ ਜਦ ਪੂਰਤੀ ਨਹੀਂ ਆਉਂਦੀ ਤੇ ਕ੍ਰੋਧ ਨਾਲ ਭਰ ਜਾਂਦੇ ਨੇ। ਇਹਨਾਂ ਨੂੰ ਕਹਿੰਦੇ ਨੇ ਤਮੋ ਗੁਣੀ। ਤਮ ਦਾ ਮਤਲਬ ਹੈ ਹਨੇਰਾ, ਅੰਧੇਰੇ ਵਿੱਚ ਰਹਿਣ ਵਾਲੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਬੇਸ਼ੁਮਾਰ ਐਸੇ ਜੀਵ ਨੇ ਜੋ ਅੰਧੇਰੇ ਵਿੱਚ ਰਹਿੰਦੇ ਨੇ। ਮੱਛਰ ਨੇ, ਅੰਧੇਰਾ ਪਸੰਦ ਹੈ। ਉੱਲੂ ਹੈ, ਅੰਧੇਰਾ ਪਸੰਦ ਹੈ। ਚਮਗਾਦੜ ਨੇ, ਅੰਧੇਰਾ ਪਸੰਦ ਹੈ। ਸਰਪ ਵੀ ਖਾਸ ਕਰਕੇ ਰਾਤ ਨੂੰ ਹੀ ਖੁੱਡਾਂ ਚੋਂ ਨਿਕਲਦੇ ਨੇ ਤੇ ਭਰਮਣ ਕਰਦੇ ਨੇ, ਦਿਨ ਨੂੰ ਖੁੱਡਾਂ ਦੇ ਅੰਦਰ ਚਲੇ ਜਾਂਦੇ ਨੇ।
ਕੁਝ ਬਨਸਪਤੀ ਐਸੀ ਹੈ, ਰਾਤ ਨੂੰ ਖਿੜਦੀ ਹੈ, ਦਿਨ ਨੂੰ ਨਹੀਂ ਖਿੜਦੀ। ਹਿੰਦੁਸਤਾਨ ਵਿੱਚ ਐਸੇ ਫੁੱਲਾਂ ਨੂੰ ਰਾਤ ਕੀ ਰਾਨੀ ਕਹਿੰਦੇ, ਰਾਤ ਨੂੰ ਖਿੜਦੀ ਹੈ ਉਹ ਬਨਸਪਤੀ, ਦਿਨ ਨੂੰ ਨਹੀਂ ਖਿੜਦੀ। ਇਧਰ ਮੈਂ ਮਨੀਪੁਰ ਆਸਾਮ ਦੇ ਇਲਾਕੇ 'ਚ ਦੇਖਿਆ, ਐਸੇ ਫੁੱਲ ਨੇ ਸਿਰਫ ਰਾਤ ਨੂੰ ਹੀ ਖਿੜਦੇ ਨੇ ਜੰਗਲ ਦੇ ਵਿੱਚ, ਦਿਨ ਨੂੰ ਨਹੀਂ। ਕਈ ਲੋਕ ਉਹਨਾਂ ਨੂੰ ਦੇਖਣ ਲਈ ਰਾਤ ਨੂੰ ਜਾਂਦੇ ਨੇ। ਰਾਤ ਦਾ ਪਹਿਲਾ ਪਹਿਰ ਸਮਾਪਤ ਹੁੰਦਾ, ਖਿੜਦੇ ਨੇ, ਦਿਨ ਨੂੰ ਮੁਰਝਾ ਜਾਂਦੇ ਨੇ। ਕੁਝ ਐਸੀ ਬਨਸਪਤੀ ਹੈ ਜਿਸ ਦਾ ਰਾਤ ਦੇ ਅੰਧਕਾਰ ਨਾਲ ਤੇ ਤਾਲਮੇਲ ਬੈਠਦਾ ਹੈ, ਦਿਨ ਦੇ ਚਾਨਣੇ ਨਾਲ ਤਾਲਮੇਲ ਨਹੀਂ ਬੈਠਦਾ। ਕੁਝ ਐਸੇ ਕੀੜੇ ਮਕੌੜੇ ਨੇ, ਰਾਤ ਦੇ ਹਨੇਰੇ ਨਾਲ ਤੇ ਤਾਲਮੇਲ ਬੈਠਦਾ ਹੈ, ਦਿਨ ਦੇ ਚਾਨਣੇ ਨਾਲ ਨਹੀਂ। ਕੁਝ ਐਸੇ ਪੰਛੀ ਨੇ ਜਿਨ੍ਹਾਂ ਦਾ ਰਾਤ ਦੇ ਅੰਧਕਾਰ ਨਾਲ ਤੇ ਤਾਲਮੇਲ ਬੈਠਦਾ ਹੈ, ਦਿਨ ਦੇ ਪ੍ਰਕਾਸ਼ ਨਾਲ ਨਹੀਂ। ਤਾਂ ਮੈਂ ਹੁਣ ਗੁਸਤਾਖੀ ਦੇ ਲਈ ਮਾਫੀ ਮੰਗ ਲਵਾਂ। ਬਹੁਤ ਸਾਰੇ ਐਸੇ ਮਨੁੱਖ ਨੇ ਜਿਨ੍ਹਾਂ ਦਾ ਰਾਤ ਦੀ ਤਾਰੀਕੀ ਨਾਲ ਤੇ ਤਾਲਮੇਲ ਬੈਠਦਾ ਹੈ, ਦਿਨ ਦੇ ਉਜਾਲੇ ਨਾਲ ਨਹੀਂ, ਦਿਨ ਦੇ ਪ੍ਰਕਾਸ਼ ਨਾਲ ਨਹੀਂ। ਔਰ ਜਿਨ੍ਹਾਂ ਜਿਨ੍ਹਾਂ ਮਨੁੱਖਾਂ ਦਾ ਰਾਤ ਦੀ ਤਾਰੀਕੀ ਨਾਲ ਤਾਲਮੇਲ ਬੈਠਦਾ ਤੇ ਪ੍ਰਫੁੱਲਤਾ, ਉਹ ਫੁੱਲ ਦੀ ਤਰ੍ਹਾਂ ਖਿੜਦੇ ਨੇ ਸਿਰਫ ਰਾਤ ਨੂੰ, ਇਹਨਾਂ ਨੇ ਹੀ ਕਲੱਬਾਂ ਨੂੰ ਜਨਮ ਦਿੱਤਾ, ਥੀਏਟਰਾਂ ਨੂੰ ਜਨਮ ਦਿੱਤਾ, ਜੂਏ ਖਾਨਿਆਂ ਨੂੰ ਜਨਮ ਦਿੱਤਾ, ਮੈਖਾਨਿਆਂ ਨੂੰ ਜਨਮ ਦਿੱਤਾ ਇਹਨਾਂ ਨੂੰ, ਕਿਉਂਕਿ ਇਹਨਾਂ ਦੀ ਰੌਣਕ ਹੀ ਰਾਤ ਦੀ, ਦਿਨ ਦੀ ਨਹੀਂ ਹੈ। ਔਰ ਜਿਨ੍ਹਾਂ ਦਾ ਦਿਨ ਦੇ ਉਜਾਲੇ ਨਾਲ ਜੋ ਹੈ ਤਾਲਮੇਲ ਬੈਠਿਆ, ਇਹਨਾਂ ਨੇ ਧਾਰਮਿਕ ਮੰਦਰਾਂ ਨੂੰ ਜਨਮ ਦਿੱਤਾ ਔਰ ਇਹਨਾਂ ਨੇ ਅੰਮ੍ਰਿਤ ਵੇਲੇ ਦੀ ਵਰਤੋਂ ਕੀਤੀ ਇਹਨਾਂ ਲੋਕਾਂ ਨੇ। ਔਰ ਆਪ ਸੁਣ ਕੇ ਹੈਰਾਨ ਹੋਵੋਗੇ, ਤਮ ਸੰਸਾਰ, ਸਾਹਿਬਾਂ ਨੇ ਕਹਿ ਦਿੱਤਾ ਹੈ, ਇਹ ਤੇ ਤਮੋ ਗੁਣੀ ਸੰਸਾਰ ਹੈ, ਬਹੁ ਗਿਣਤੀ ਤਮੋ ਗੁਣੀ ਦੀ ਹੈ। ਅੰਧੇਰੇ ਨਾਲ ਤਾਲਮੇਲ ਬੈਠਦਾ ਹੈ, ਪ੍ਰਕਾਸ਼ ਨਾਲ ਨਹੀਂ। ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਜਿਨ੍ਹਾਂ ਜਿਨ੍ਹਾਂ ਜੀਵਾਂ ਦਾ ਅੰਧੇਰੇ ਨਾਲ ਤਾਲਮੇਲ ਬੈਠਦਾ ਹੈ, ਹਾਨੀਕਾਰਕ ਨੇ। ਠੂਏ ਦਾ ਰਾਤ ਦੀ ਤਾਰੀਕੀ ਨਾਲ ਤਾਲੁਕ ਹੈ, ਰਾਤ ਨੂੰ ਨਿਕਲਦੇ ਨੇ। ਸੱਪ ਰਾਤ ਨੂੰ ਨਿਕਲਦੇ ਨੇ। ਸ਼ੇਰ ਸ਼ਿਕਾਰ ਲਈ ਰਾਤ ਨੂੰ ਨਿਕਲਦਾ ਹੈ। ਮੱਛਰ ਰਾਤ ਨੂੰ ਹੀ ਨਿਕਲਦੇ ਨੇ। ਚਮਗਾਦੜ ਰਾਤ ਨੂੰ ਹੀ ਉੱਡਦੇ ਨੇ। ਉੱਲੂ ਰਾਤ ਨੂੰ ਹੀ ਆਪਣੇ ਆਲਣੇ ਚੋਂ ਨਿਕਲਦਾ ਹੈ ਔਰ ਫਿਰ ਪੰਛੀਆਂ ਦੇ ਆਲਣੇ, ਜਿੱਥੇ ਪੰਛੀ ਸੁੱਤੇ ਪਏ ਹੁੰਦੇ ਨੇ, ਉਹਨਾਂ ਦੇ ਮਾਸੂਮ ਬੱਚੇ ਚੁਗਦਾ ਹੈ, ਉਹਨਾਂ ਦੇ ਅੰਡੇ ਚੁਗਦਾ ਹੈ, ਖਾਂਦਾ ਹੈ। ਰਾਤ ਦੇ ਅੰਧੇਰੇ ਨਾਲ ਜਿਨ੍ਹਾਂ ਪੰਛੀਆਂ ਦਾ ਔਰ ਜਿਸ ਜਿਸ ਪਸ਼ੂ ਦਾ ਤਾਲਮੇਲ ਬੈਠਿਆ ਹੈ, ਦੂਜਿਆਂ ਲਈ ਹਾਨੀਕਾਰਕ ਨੇ, ਨੁਕਸਾਨਦਾਰ ਨੇ, ਹਿੰਸਕ ਨੇ। ਔਰ ਮਨੁੱਖਾਂ ਬਾਰੇ ਸਾਹਿਬ ਤੇ ਇਹ ਕਹਿ ਰਹੇ ਨੇ, ਤਮ ਸੰਸਾਰ, ਅੰਧਕਾਰ, ਤਮੋ ਗੁਣੀ। ਬਹੁਤੇ ਮਨੁੱਖਾਂ ਦਾ ਵੀ ਤਮੋ ਗੁਣ ਨਾਲ ਤਾਲਮੇਲ ਬੈਠਿਆ ਹੈ, ਅੰਧੇਰੇ ਨਾਲ। ਇਹੀ ਕਾਰਨ ਹੈ ਮੰਦਰਾਂ ਦੀ ਰੌਣਕ ਉਜੜ ਗਈ, ਮੈਖਾਨਿਆਂ ਦੀ ਰੌਣਕ ਵਧ ਗਈ।
ਧਾਰਮਿਕ ਮੰਦਰਾਂ ਦੀ ਰੌਣਕ ਖਤਮ ਹੋ ਗਈ, ਜੂਏ ਖਾਨਿਆਂ ਦੀ ਰੌਣਕ ਵੱਧ ਗਈ। ਉਹ ਦਿਨ ਲੰਘ ਗਏ ਕਿ ਕੀਰਤਨ ਹੋਆ ਰੈਣ ਸਬਾਈ, ਹੁਣ ਤੇ ਸਾਰੀ ਰਾਤ ਜੂਆ ਚੱਲਦਾ ਹੈ। ਮੈਖਾਨਿਆਂ ਦੀ ਰੌਣਕ ਚੱਲਦੀ ਹੈ, ਵੈਸ਼ਿਆਲਿਆਂ ਦੀ ਰੌਣਕ ਚੱਲਦੀ ਹੈ, ਕਲੱਬ ਥੀਏਟਰਾਂ ਦੀ ਰੌਣਕ ਚੱਲਦੀ ਹੈ। ਧਾਰਮਿਕ ਮੰਦਰਾਂ ਦੀ ਗੱਲ ਰਹਿ ਗਈ ਦਿਨ ਦੇ ਸਮੇਂ, ਅੰਮ੍ਰਿਤ ਵੇਲੇ ਦੇ ਸਮੇਂ। ਤਾਲਮੇਲ ਬੈਠੇ ਆ ਜਿਨ੍ਹਾਂ ਦਾ ਰਾਤ ਦੀ ਤਾਰੀਕੀ ਨਾਲ, ਤੋਂ ਇੱਥੋਂ ਇੱਕ ਗੱਲ ਸਪਸ਼ਟ ਹੋ ਗਈ, ਉਹਨਾਂ ਦੇ ਮਨ ਦੇ ਵਿੱਚ ਵੀ ਅੰਧੇਰਾ ਹੈ ਬੜਾ ਭਾਰੀ। ਕੁਝ ਸੱਚ ਦੀ ਸਮਝ ਨਹੀਂ, ਕੋਈ ਸੱਚ ਦਾ ਗਿਆਨ ਨਹੀਂ, ਕੋਈ ਬੋਧ ਨਹੀਂ। ਆਲਸ ਬੜਾ ਪ੍ਰਬਲ ਸੱਚ ਲਈ, ਔਰ ਕਰਮ ਕੋਈ ਮਹਾਨ ਕਰਨੇ ਨਹੀਂ ਤੇ ਮੰਗ ਬਹੁਤ ਜ਼ਿਆਦਾ, ਤੇ ਜਦ ਉਸ ਦੀ ਪੂਰਤੀ ਨਹੀਂ ਆਉਂਦੀ ਤਾਂ ਕ੍ਰੋਧ ਨਾਲ ਭਰ ਜਾਣਾ। ਅਤੀ ਕ੍ਰੋਧੀ ਮਨੁੱਖ ਤਮੋ ਗੁਣੀ ਹੁੰਦਾ ਹੈ, ਅਤੀ ਤ੍ਰਿਸ਼ਨਾਲੂ ਮਨੁੱਖ ਤਮੋ ਗੁਣੀ ਹੁੰਦਾ ਹੈ, ਅਤੀ ਈਰਖਾ ਨਾਲ ਭਰਿਆ ਹੋਇਆ ਮਨੁੱਖ ਤਮੋ ਗੁਣੀ ਹੁੰਦਾ ਹੈ। ਔਰ ਸਾਹਿਬ ਕਹਿੰਦੇ ਨੇ ਸਾਰਾ ਸੰਸਾਰ ਤਮੋ ਗੁਣੀ ਹੋ ਗਿਆ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਸੁਰ ਨਰ ਦੇਵ ਅਸੁਰ ਤ੍ਰੈ ਗੁਣੀਆਂ ਸਗਲੋ ਭਵਨ ਲੁਟਿਓ ਰੇ। ਐ ਆਲਸ, ਤੂੰ ਤਮੋ ਗੁਣੀਆਂ ਨੂੰ ਤੇ ਲੁੱਟਿਆ, ਪਰ ਕਮਾਲ ਦੀ ਗੱਲ ਹੈ, ਤੂੰ ਰਜੋ ਗੁਣੀਆਂ ਨੂੰ ਵੀ ਲੁੱਟ ਲਿਆ, ਤੂੰ ਸਤੋ ਗੁਣੀਆਂ ਨੂੰ ਵੀ ਲੁੱਟ ਲਿਆ। ਰਜੋ ਗੁਣੀ ਉਦਮੀ, ਬੜੇ ਉਦਮੀ ਨੇ, ਆਲਸ ਨਹੀਂ ਹੈ, ਭੱਜ ਦੌੜ ਬੜੀ ਹੈ। ਪਰ ਸਤਿਗੁਰ ਇੱਥੇ ਕਹਿੰਦੇ ਨੇ ਨਾਮ ਜਪਣ ਲਈ ਇਹ ਵੀ ਆਲਸੀ, ਜਿਨ੍ਹਾਂ ਦੀ ਜ਼ਿੰਦਗੀ 'ਚ ਇਤਨੀ ਭੱਜ ਦੌੜ ਹੈ ਔਰ ਕਹਿੰਦੇ ਨੇ ਬੜੀ ਬਿਜ਼ੀ ਹੈ ਲਾਈਫ, ਬੜੀ ਮਸਰੂਫ ਹੈ ਜ਼ਿੰਦਗੀ, ਤੇ ਇਸ ਦਾ ਮਤਲਬ ਹੈ ਇਹ ਤਮੋ ਗੁਣੀ ਤੇ ਨਹੀਂ ਨੇ, ਇਹ ਆਲਸੀ ਨਹੀਂ ਨੇ, ਇਹ ਦਲਿੱਦਰੀ ਨਹੀਂ ਨੇ, ਇਹ ਤੇ ਬਹੁਤ ਭੱਜ ਦੌੜ ਪਏ ਕਰਦੇ ਨੇ। ਜ਼ਿੰਦਗੀ ਦੇ ਵਿੱਚ ਬੜੀ ਭੱਜ ਦੌੜ ਹੈ, ਪਰ ਭੱਜ ਦੌੜ ਪਰਮਾਤਮਾ ਲਈ ਨਹੀਂ ਹੈ, ਭੱਜ ਦੌੜ ਗੁਰੂ ਲਈ ਨਹੀਂ ਹੈ, ਭੱਜ ਦੌੜ ਈਸ਼ਵਰ ਲਈ ਨਹੀਂ ਹੈ। ਰਾਜ ਯੋਗੀ ਉਸ ਨੂੰ ਕਹਿੰਦੇ ਨੇ ਅੱਧੀ ਦੌੜ ਭੱਜ ਸੰਸਾਰ ਲਈ, ਅੱਧੀ ਦੌੜ ਭੱਜ ਨਿਰੰਕਾਰ ਲਈ। ਤਨ ਨੂੰ ਭਜਾ ਰਿਹਾ ਹੈ ਸੰਸਾਰ ਦੇ ਮਾਰਗ, ਮਨ ਨੂੰ ਚਲਾ ਰਿਹਾ ਨਿਰੰਕਾਰ ਦੇ ਮਾਰਗ। ਇਹ ਬਾਹਰੋਂ ਰਾਜਾ ਬਣਿਆ ਹੋਇਆ ਹੈ, ਅੰਦਰੋਂ ਯੋਗੀ ਹੈ। ਪਰ ਨਹੀਂ, ਜਿਸ ਪਾਸੇ ਤਨ ਭੱਜ ਰਿਹਾ, ਮਨ ਵੀ ਉਸੇ ਪਾਸੇ ਜਾ ਰਿਹਾ ਹੈ। ਤੇ ਸਾਹਿਬ ਇੱਥੇ ਕਹਿ ਰਹੇ ਨੇ ਰਜੋਗੁਣੀ ਵੀ ਲੁੱਟੇ ਗਏ, ਸਤੋਗੁਣੀ ਜੋ ਚੰਗਾ ਸੋਚਦੇ ਨੇ, ਚੰਗਾ ਲਿਖਦੇ ਨੇ, ਚੰਗਾ ਬੋਲਦੇ ਨੇ ਔਰ ਹਰ ਪੱਖੋਂ ਚੰਗਿਆਈਆਂ ਦਾ ਚਿੰਤਨ ਕਰਦੇ ਨੇ, ਇਹ ਵੀ ਆਲਸੀ, ਇਹ ਵੀ ਅੰਮ੍ਰਿਤ ਵੇਲੇ ਦੀ ਵਰਤੋਂ ਨਹੀਂ ਕਰਦੇ। ਔਰ ਇਸੇ ਅੰਮ੍ਰਿਤ ਵੇਲੇ ਦੀ ਮਹਿਮਾ ਬਿਆਨ ਕਰਦੇ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ, ਹਰ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾਏ। ਇੰਨੀ ਬਰਕਤ, ਤੇ ਇਤਨੀ ਬਰਕਤ ਤੋਂ ਕੋਈ ਵਾਂਝਾ ਰਵੇ ਤੋ ਆਲਸੀ ਹੋਰ ਕੀ ਹੈ। ਤੇਰਾ ਆਲਸ ਕਹਾਂ ਗਏ, ਇਤਨੀ ਬਰਕਤ ਰੋਜ਼ ਬਰਸੇ।
ਇਤਨੀ ਬਖਸ਼ਿਸ਼ ਰੋਜ਼ ਬਰਸੇ ਬਾਰਿਸ਼ ਦੀ ਤਰ੍ਹਾਂ, ਤੇ ਕੋਈ ਵਾਂਝਾ ਰਹਿ ਜਾਏ। ਕਿਉਂ ਵਾਂਝਾ ਰਹਿ ਗਿਆ? ਆਲਸ। ਤੇਰਾ ਆਲਸ ਕਹਾਂ ਗਇਓ ਰੀ। ਸਾਹਿਬ ਕਹਿੰਦੇ ਨੇ, ਕਮਾਲ ਦੀ ਗੱਲ, ਸਾਰਾ ਜਗਤ ਆਲਸ ਕਰਕੇ ਸੁੱਤਾ ਪਿਆ ਹੈ, ਪਰ ਤੇਰਾ ਆਲਸ ਕਿੱਥੇ ਚਲਾ ਗਿਆ? ਤੂੰ ਤੇ ਉੱਠ ਬੈਠਿਆ ਹੈ, ਤੂੰ ਤੇ ਬਖਸ਼ਿਸ਼ ਦਾ ਪਾਤਰ ਬਣ ਗਿਆ, ਤੂੰ ਤੇ ਬਖਸ਼ਿਸ਼ ਆਪਣੀ ਝੋਲੀ 'ਚ ਪਾ ਲਈ। ਸ਼ੇਖ ਸਾਦੀ ਨੇ ਵੀ ਇਸ ਸੰਬੰਧ ਵਿੱਚ ਆਪਣੇ ਵਿਚਾਰ ਬੜੇ ਕੀਮਤੀ ਵਿਅਕਤ ਕੀਤੇ ਨੇ। ਉਹ ਕਹਿੰਦੇ ਨੇ, ਦੁਆ ਕੁਨ ਬਾ ਸ਼ਬ ਚੂੰ ਗਦਾਇਆਂ ਸੋਜ਼, ਅਗਰ ਮੇ ਕੁਨੀ ਬਾਦਸ਼ਾਹੀ ਬਰੋਜ਼। ਗੁਲਿਸਤਾਨ ਦੇ ਵਿੱਚ ਇਹ ਸ਼ੇਰ ਮੈਨੂੰ ਬੜਾ ਪਿਆਰਾ ਤੇ ਬੜਾ ਕੀਮਤੀ ਲੱਗਿਆ। ਭਾਵੇਂ ਇਹ ਸਾਨੂੰ ਤੀਜੀ ਤੇ ਚੌਥੀ ਚ ਪੜ੍ਹਾਈ ਜਾਂਦੀ ਹੁੰਦੀ ਸੀ ਪਠਾਨਿਸਤਾਨ ਦੇ ਵਿੱਚ, ਗੁਲਿਸਤਾਨ, ਬੋਸਤਾਨ, ਪਰਸ਼ੀਅਨ। ਇੱਕ ਸ਼ੇਰ ਜਿਸ ਨੇ ਬਚਪਨ ਦੇ ਵਿੱਚ ਮੇਰੇ ਮਨ ਨੂੰ ਪ੍ਰਭਾਵਿਤ ਕੀਤਾ, ਭੁੱਲਿਆ ਹੀ ਨਹੀਂ, ਇਸ ਫਕੀਰ ਦਾ। ਦੁਆ ਕੁਨ ਬਾ ਸ਼ਬ ਚੂੰ ਗਦਾਇਆਂ ਸੋਜ਼, ਅਗਰ ਮੇ ਕੁਨੀ ਬਾਦਸ਼ਾਹੀ ਬਰੋਜ਼। ਐ ਮਨੁੱਖ, ਜੇ ਤੂੰ ਦਿਨ ਦੇ ਸਮੇਂ ਮਨੁੱਖਾਂ ਦੇ ਵਿੱਚ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹੁੰਦਾ ਹੈ, ਤਾਂ ਰਾਤ ਦੇ ਚੌਥੇ ਪਹਿਰ ਖੁਦਾ ਦੇ ਅੱਗੋਂ ਗਦਾਗਰ ਬਣ ਜਾਇਆ ਕਰ, ਮੰਗਤਾ ਬਣ ਜਾਇਆ ਕਰ, ਭਿਖਾਰੀ ਬਣ ਜਾਇਆ ਕਰ। ਗਦਾਗਰ ਕਹਿੰਦੇ ਨੇ ਮੰਗਤੇ ਨੂੰ। ਜੇ ਤੂੰ ਆਪਣੀ ਬਾਦਸ਼ਾਹਤ ਨੂੰ ਕਾਇਮ ਰੱਖਣਾ ਚਾਹੁੰਦਾ ਹੈ, ਤੂੰ ਚਾਹੁੰਦਾ ਹੈ ਜੀਵਨ ਮੇਰਾ ਸੁੱਖ ਨਾਲ ਬਤੀਤ ਹੋਵੇ, ਸਮਾਜ ਦੇ ਵਿੱਚ ਮੈਂ ਸੁਖੀ ਹੋਵਾਂ, ਪਰਿਵਾਰ ਦੇ ਵਿੱਚ ਮੈਂ ਸੁਖੀ ਹੋਵਾਂ, ਬਾਜ਼ਾਰ ਦੇ ਵਿੱਚ ਮੈਂ ਉੱਨਤ ਹੋਵਾਂ ਔਰ ਬਾਦਸ਼ਾਹਾਂ ਦੀ ਤਰ੍ਹਾਂ ਜੀ ਸਕਾਂ, ਇਹ ਫਕੀਰ ਕਹਿੰਦਾ ਹੈ, ਫਿਰ ਮੇਰੇ ਕੋਲ ਇੱਕ ਅਨੁਭਵ ਦੀ ਗੱਲ ਸੁਣ ਲੈ, ਮੇਰੇ ਕੋਲ ਇੱਕ ਤਜਰਬੇ ਦੀ ਗੱਲ ਸੁਣ ਲੈ। ਦੁਆ ਕੁਨ ਬਾ ਸ਼ਬ ਚੂੰ ਗਦਾਇਆਂ ਸੋਜ਼, ਅਗਰ ਮੇ ਕੁਨੀ ਬਾਦਸ਼ਾਹੀ ਬਰੋਜ਼। ਜੇ ਤੂੰ ਦਿਨ ਦੇ ਸਮੇਂ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹੁੰਦਾ ਹੈ, ਤਾਂ ਰਾਤ ਦੇ ਚੌਥੇ ਪਹਿਰ ਖੁਦਾ ਦੇ ਅੱਗੋਂ ਭਿਖਾਰੀ ਬਣ ਜਾਇਆ ਕਰ, ਮੰਗਤਾ ਬਣ ਜਾਇਆ ਕਰ। ਸੂਫੀ ਸੰਤਾਂ ਨੇ ਇਸ ਨੂੰ ਕਿਹਾ ਅਲਲ ਸੁਬਹ, ਅੱਲਾ ਦੀ ਸੁਬਹ। ਤੇ ਅੱਲਾ ਦੀ ਸੁਬਹ ਤੂੰ ਸੌਂ ਕੇ ਗਵਾ ਛੱਡੀ। ਅੰਮ੍ਰਿਤ ਵੇਲਾ, ਜਦੋਂ ਅੰਮ੍ਰਿਤ ਦੀ ਵਰਸ਼ਾ ਹੁੰਦੀ ਹੈ, ਉਹ ਤੂੰ ਸੁੱਤਾ ਰਹਿ ਗਿਆ। ਬ੍ਰਹਮ ਮਹੂਰਤ, ਉਹ ਮਹੂਰਤ ਹੈ ਜਦ ਤੂੰ ਬ੍ਰਹਮ ਨਾਲ ਜੁੜ ਸਕਦਾ ਹੈ। ਸਨਾਤਨੀ ਇਸ ਨੂੰ ਬ੍ਰਹਮ ਮਹੂਰਤ ਕਹਿੰਦੇ ਨੇ, ਬ੍ਰਹਮ ਮਹੂਰਤ। ਔਰ ਮੈਂ ਅਰਜ਼ ਕਰਾਂ, ਸਾਰੀ ਦੁਨੀਆ ਦਾ ਹੁਣ ਤੇ ਉੱਠਣਾ ਬ੍ਰਹਮ ਮਹੂਰਤ ਵਿੱਚ ਨਹੀਂ ਰਿਹਾ। ਮੈਂ ਤੇ ਦੇਖ ਕੇ ਹੈਰਾਨ ਹੋਇਆ, ਸਿੱਖ ਜਗਤ ਵੀ ਪਛੜਿਆ ਇਸ ਮਾਮਲੇ 'ਚ। ਔਰ ਬੇਸ਼ਤਰ ਗੁਰਦੁਆਰਿਆਂ 'ਚ ਮੈਂ ਤੇ ਦੇਖ ਕੇ ਦੰਗ ਰਹਿ ਗਿਆ, ਇਧਰ ਅਮਰੀਕਾ, ਕੈਨੇਡਾ 'ਚ ਆਸਾ ਦੀ ਵਾਰੀ 11-12 ਵਜੇ ਲੱਗਦੀ ਹੈ। ਇਹ ਉਸ ਵਕਤ ਦੀ ਬਾਣੀ ਨਹੀਂ ਹੈ।
11-12 ਵਜੇ ਆਸਾ ਦੀ ਵਾਰ ਲੱਗ ਰਹੀ, ਅੰਮ੍ਰਿਤ ਵੇਲਾ ਉਹ ਤੇ ਸੁੱਤਿਆਂ ਲੰਘ ਗਿਆ। ਹੁਣ ਕੌਣ ਦੱਸੇ, ਹਰ ਚੀਜ਼ ਦਾ ਆਪਣਾ ਮੌਸਮ ਆਉਂਦਾ ਹੈ, ਰੁੱਤ ਆਉਂਦੀ ਹੈ। ਸੌਣ ਦਾ ਸਮਾਂ ਅਲੱਗ ਹੈ, ਕਮਾਉਣ ਦਾ ਸਮਾਂ ਅਲੱਗ ਹੈ, ਖਾਣ ਦਾ ਸਮਾਂ ਅਲੱਗ ਹੈ, ਭਜਨ ਦਾ ਸਮਾਂ ਅਲੱਗ ਹੈ। ਹਰ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਖਾਣ ਲਈ ਸਮਾਂ ਕੱਢ ਲਿਆ, ਕਮਾਉਣ ਲਈ ਸਮਾਂ ਕੱਢ ਲਿਆ, ਸੌਣ ਲਈ ਵਕਤ ਕੱਢ ਲਿਆ, ਭਜਨ ਲਈ ਨਹੀਂ। ਆਲਸ, ਤੇਰਾ ਆਲਸ ਕਹਾਂ ਗਇਓ ਰੀ। ਸੁਰ ਨਰ ਦੇਵ ਅਸੁਰ ਤ੍ਰੈ ਗੁਨੀਆਂ ਸਗਲੋ ਭਵਨ ਲਿਟੋਰੀ। ਅਗਾਂਹ ਚੱਲ ਕੇ ਜਿਹੜੇ ਪਾਤਸ਼ਾਹ ਨੇ ਗੱਲ ਕਹਿ ਦਿੱਤੀ ਉਹ ਬੜੀ ਕੀਮਤੀ। ਦਾਵਾ ਅਗਨ ਬਹੁਤ ਤ੍ਰਿਣ ਜਾਲੇ, ਕੋਈ ਹਰਿਓ ਬੂਟ ਰਹਿਓ ਰੀ। ਮਹਾਰਾਜ ਕਹਿੰਦੇ ਨੇ, ਜਿਸ ਤ੍ਰਿਸ਼ਨਾ ਦੀ ਅੱਗ ਨੇ, ਜਿਸ ਤਮੋ ਗੁਣ ਦੀ ਅਗਨੀ ਨੇ ਸਾਰੀ ਦੁਨੀਆ ਨੂੰ ਜਲਾ ਕੇ ਖਾਕ ਕਰ ਦਿੱਤਾ ਹੈ, ਤੂੰ ਮੈਨੂੰ ਹਰਾ ਭਰਾ ਦਿਖਾਈ ਦੇ ਰਿਹਾ ਹੈ। ਇਸ ਸਮੁੱਚੇ ਜਲੇ ਹੋਏ ਬਾਗ ਦੇ ਵਿੱਚ ਇੱਕ ਬੂਟਾ ਹਰਾ ਭਰਾ, ਤੂੰ ਕਿਸ ਤਰ੍ਹਾਂ ਹਰਾ ਭਰਾ ਰਹਿ ਗਿਆ? ਇਤਨੀ ਅੱਗ ਦੇ ਵਿੱਚ ਤੂੰ ਆਪਣੇ ਆਪ ਨੂੰ ਕਿਸ ਤਰ੍ਹਾਂ ਬਚਾਇਆ ਹੈ? ਹੈ ਤੇ ਕ੍ਰਿਸ਼ਮਾ ਹੈ, ਤੇ ਵਾਕਈ ਕ੍ਰਿਸ਼ਮੇ ਦੀ ਗੱਲ ਹੈ। ਮੈਨੂੰ ਇੱਕ ਦ੍ਰਿਸ਼ ਚੇਤੇ ਆ ਰਿਹਾ, ਥੋੜੇ ਦਿਨ ਹੋਏ ਚਾਂਦਨੀ ਚੌਂਕ ਦੇ ਸਦਰ ਬਾਜ਼ਾਰ ਦੇ ਵਿੱਚ ਅੱਗ ਲੱਗੀ। 3-4 ਮਕਾਨ ਤੇ ਗਾਲਬਨ 15-20 ਦੁਕਾਨਾਂ ਜਲ ਕੇ ਖਾਕ ਹੋਈਆਂ, ਰਹਿਣ ਵਾਲੇ ਵੀ ਜਲ ਕੇ ਖਾਕ ਹੋਏ। ਇੱਕ ਬੰਦਾ ਬਚ ਗਿਆ ਸੀ, ਬਿਲਕੁਲ ਸਹੀ ਸਲਾਮਤ, ਕੁਛ ਨਹੀਂ। ਦਾਸ ਦੇ ਨਾਲ ਇੱਕ ਸਿੰਘ ਸਨ, ਕਹਿਣ ਲੱਗੇ ਮੈਂ ਉਸਦੇ ਘਰ ਜਾਣਾ, ਉਹਦੇ ਕੋਲ ਜਾਣਾ ਹੈ, ਸਿਰਫ ਪੁੱਛਣ ਲਈ ਤੂੰ ਬਚਿਆ ਕਿਸ ਤਰ੍ਹਾਂ? ਕਹਿੰਦੇ ਜਿਹੜੇ ਜਲ ਗਏ ਤੇ ਜਲ ਨਹੀਂ ਸੀ, ਇੰਨੀ ਅੱਗ, ਚਾਰੋਂ ਪਾਸੇ ਅੱਗ 'ਚ ਫਸੇ ਹੋਏ, ਜਾਣ ਦਾ ਕੋਈ ਤਰੀਕਾ ਨਹੀਂ, ਬੁਝਾਉਣ ਦਾ ਕੋਈ ਵਸੀਲਾ ਨਹੀਂ, ਛੋਟੀਆਂ ਛੋਟੀਆਂ ਗਲੀਆਂ, ਜਲ ਗਏ। ਕਹਿੰਦਾ ਇਹਨਾਂ ਲਈ ਹੁਣ ਮੈਂ ਨਹੀਂ ਸੋਚਦਾ, ਮੈਂ ਤੇ ਇਹ ਸੋਚ ਰਿਹਾ ਔਰ ਮੇਰੇ ਦਿਲ ਦਿਮਾਗ ਤੇ ਬੋਝ ਪੈ ਗਿਆ, ਇਹ ਬਚ ਕਿਸ ਤਰ੍ਹਾਂ ਗਿਆ, ਕਿਸ ਵਸੀਲੇ ਨਾਲ ਬਚਿਆ, ਆਇਆ ਕਿਸ ਤਰ੍ਹਾਂ ਬਚਿਆ, ਸਭ ਕੁਝ ਜਲ ਗਿਆ, ਕੁਝ ਵੀ ਨਹੀਂ, ਸਾਰਾ ਖਾਕ ਹੋ ਗਿਆ, ਸਭ ਕੁਝ ਰਾਖ ਹੋ ਗਿਆ, ਇਹ ਬਚ ਗਿਆ। ਕਹਿੰਦੇ ਮੈਨੂੰ ਕ੍ਰਿਸ਼ਮਾ ਦਿਖਾਈ ਦਿੰਦਾ ਹੈ, ਪ੍ਰਭ ਭਾਵੇ ਬਿਨ ਸਾਸ ਤੇ ਰਾਖੇ, ਮੈਨੂੰ ਕਰਾਮਾਤ ਦਿਖਾਈ ਦਿੰਦੀ ਹੈ, ਮੈਂ ਤੇ ਇਹ ਦੇਖਣ ਚੱਲਿਆ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਮੈਨੂੰ ਤੇ ਕਰਾਮਾਤ ਦਿਖਾਈ ਦਿੰਦੀ ਹੈ, ਕ੍ਰਿਸ਼ਮਾ ਦਿਖਾਈ ਦਿੰਦਾ ਹੈ ਕਿ ਦਾਵਾ ਅਗਨ ਬਹੁਤ ਤ੍ਰਿਣ ਜਾਲੇ। ਅਲੱਗ-ਅਲੱਗ ਅਗਨੀ ਆਉਂਦੀ ਹੈ, ਜੋ ਸਾਗਰ ਦੇ ਚ ਹੈ ਉਹਨੂੰ ਬੜਵਾ ਅਗਨ ਕਹਿੰਦੇ ਨੇ, ਜੋ ਬਨਸਪਤੀ ਦੇ ਚ ਹੈ ਇਹਨੂੰ ਦਾਵਾ ਅਗਨ ਕਹਿੰਦੇ ਨੇ, ਜੋ ਪਸ਼ੂ ਪੰਛੀਆਂ ਤੇ ਮਨੁੱਖਾਂ ਦੇ ਸਰੀਰ ਦੇ ਚ ਹੈ ਇਹਨੂੰ ਜਠਰ ਅਗਨੀ ਕਹਿੰਦੇ ਨੇ। ਆਖਰ ਪਤਾ ਮਰੇ ਬੰਦੇ ਦੀ ਪਹਿਚਾਣ ਕੀ? ਕਹਿੰਦੇ ਹੱਥ ਪੈਰ ਠੰਡੇ ਹੋ ਗਏ, ਗਰਮੀ ਨਹੀਂ ਰਹੀ, ਅੱਗ ਨਹੀਂ ਰਹੀ, ਸਰੀਰ ਦੇ ਚ ਅਗਨੀ ਹੈ।
ਸਾਗਰ ਦੇ ਵਿੱਚ ਅਗਨੀ ਹੈ, ਬਨਸਪਤੀ ਦੇ ਵਿੱਚ ਅਗਨੀ ਹੈ, ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਜਿੱਥੇ ਸਰੀਰ ਦੇ ਵਿੱਚ ਜਠਰ ਅਗਨੀ ਹੈ, ਬਨਸਪਤੀ ਦੇ ਵਿੱਚ ਦਾਵਾ ਅਗਨ ਹੈ, ਸਾਗਰ ਦੇ ਵਿੱਚ ਬੜਵਾ ਅਗਨ ਹੈ, ਉੱਥੇ ਮਨ ਦੇ ਵਿੱਚ ਤ੍ਰਿਸ਼ਨਾ ਦੀ ਅਗਨ ਹੈ। ਤੇ ਅੱਗ ਦਾ ਕੰਮ ਕੀ ਹੈ? ਅਗਰ ਉਹ ਪ੍ਰਗਟ ਹੋਵੇ ਤਾਂ ਜਲਾ ਕੇ ਖਾਕ ਕਰ ਦਿੰਦੀ ਹੈ। ਤ੍ਰਿਸ਼ਨਾ ਦੀ ਅਗਨ ਤਮਾਮ ਦੈਵੀ ਗੁਣਾਂ ਨੂੰ ਜਲਾ ਕੇ ਖਾਕ ਕਰ ਦਿੰਦੀ ਹੈ। ਤ੍ਰਿਸ਼ਨਾਲੂ ਮਨੁੱਖ ਦੇ ਅੰਦਰ ਦਇਆ ਨਹੀਂ ਹੋ ਸਕਦੀ, ਤ੍ਰਿਸ਼ਨਾਲੂ ਮਨੁੱਖ ਦੇ ਅੰਦਰ ਨਿਰਮਾਣਤਾ ਨਹੀਂ ਹੋ ਸਕਦੀ, ਔਰ ਤ੍ਰਿਸ਼ਨਾਲੂ ਮਨੁੱਖ ਦੇ ਅੰਦਰ ਰੱਬੀ ਰਸ ਨਹੀਂ ਹੋ ਸਕਦਾ। ਤ੍ਰਿਸ਼ਨਾਲੂ ਮਨੁੱਖ ਪਰਉਪਕਾਰੀ ਨਹੀਂ ਹੋ ਸਕਦਾ। ਤ੍ਰਿਸ਼ਨਾਲੂ ਮਨੁੱਖ ਨੂੰ ਦੂਜਿਆਂ ਦੇ ਦੁੱਖ ਨਹੀਂ ਦਿਖਾਈ ਦੇਣਗੇ, ਦੂਜੇ ਦੀ ਮਜਬੂਰੀ ਨਹੀਂ ਦਿਖਾਈ ਦੇਗੀ। ਜਲ ਰਿਹਾ ਹੈ, ਉਹਨੇ ਤਮਾਮ ਦੈਵੀ ਗੁਣਾਂ ਨੂੰ ਜਲਾ ਕੇ ਖਾਕ ਕਰ ਦਿੱਤਾ ਹੈ। ਸਾਹਿਬ ਕਹਿੰਦੇ ਨੇ, ਜਿਸ ਅਗਨੀ ਨੇ ਸਾਰੇ ਬਗੀਚੇ ਸਾੜ ਕੇ ਸੁਆਹ ਕਰ ਦਿੱਤੇ ਨੇ, ਤੂੰ ਹਰਾ ਭਰਾ ਰਹਿ ਗਿਆ, ਕਿਸ ਤਰ੍ਹਾਂ ਰਿਹਾ ਹੈ? ਇਹ ਤੇ ਕਰਾਮਾਤ, ਇਹ ਤੇ ਕਰਿਸ਼ਮਾ। ਗਾਲਬਨ 5 ਅਰਬ ਦੇ ਕਰੀਬ ਇਸ ਵਕਤ ਪ੍ਰਿਥਵੀ ਤੇ ਕੋਈ ਆਬਾਦੀ ਮਨੁੱਖਾਂ ਦੀ ਹੋ ਚੁੱਕੀ ਹੈ। ਸਮਾਧੀ ਲੀਨ ਮਨੁੱਖ ਕਿੰਨੇ ਕੁ ਹੋਣਗੇ? ਸਿਆਣੇ ਮਨੁੱਖ ਕਹਿੰਦੇ ਨੇ, ਇਹਨਾਂ ਦੋ ਹੱਥਾਂ ਦੀਆਂ ਉਂਗਲੀਆਂ ਤੇ ਹੀ ਗਿਣ ਸਕਦੇ ਹੋ। ਲੰਬੀ ਚੌੜੀ ਗਣਤ ਦੀ ਲੋੜ ਨਹੀਂ, ਲੰਬਾ ਚੌੜਾ ਕੋਈ ਹਿਸਾਬ ਕਿਤਾਬ ਕਰਨ ਦੀ ਲੋੜ ਨਹੀਂ। ਸਿੱਖ ਜਗਤ ਦੇ ਵਿੱਚ ਗ੍ਰਸਤੀ ਤੇ ਤਥਾ ਕਥਿਤ ਕਹਿਣ ਮਾਤਰ ਸੰਤ ਵੀ ਬੜੇ, ਪਰ ਅੱਜ ਤੱਕ ਗਾਲਬਨ ਮੈਨੂੰ ਕੋਈ 40 ਕੁ ਸਾਲ ਹੋ ਗਏ ਕਥਾ ਕਰਦਿਆਂ, ਇੱਕ ਹੱਥ ਦੀਆਂ ਉਂਗਲੀਆਂ ਤੇ ਹੀ ਗਿਣੇ ਜਾਣ ਵਾਲੇ ਉਹ ਪੁਰਸ਼ ਨੇ ਜਿਨ੍ਹਾਂ ਨੂੰ ਸਮਾਧੀ ਲੀਨ ਕਿਹਾ ਜਾ ਸਕਦਾ ਹੈ। ਹੁਣ 2 ਕਰੋੜ ਦੀ ਕੌਮ ਦੇ ਵਿੱਚ ਪੰਜ ਚਾਰ ਬੰਦੇ ਹੋਵਣ, ਇਹ ਕੋਈ ਬਹੁਤ ਵੱਡੀ ਗੱਲ ਨਹੀਂ ਹੈ, ਇਹ ਤੇ ਨਿਰਾਸ਼ਾਕੁਨ ਗੱਲ ਹੈ। ਤੇ 5 ਅਰਬ ਦੀ ਆਬਾਦੀ ਦੇ ਵਿੱਚ ਕੋਈ 100-200 ਮਨੁੱਖ ਹੋਵਣ, ਇਹ ਤੇ ਕੁਝ ਵੀ ਨਹੀਂ, ਇਹ ਤੇ ਕੋਈ ਬਹੁਤ ਵੱਡੀ ਗਿਣਤੀ ਨਹੀਂ ਹੈ। ਜੋ ਸਮਾਧੀ ਲੀਨ ਨੇ, ਜੋ ਹਰੇ ਭਰੇ ਨੇ, ਅੱਗ ਤੋਂ ਬਚ ਗਏ ਨੇ, ਵਿਆਪਕ ਅਗਨੀ ਤੋਂ ਬਚ ਗਏ ਨੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਤਦੀ ਤੇ ਕਹਿ ਰਹੇ ਨੇ, ਇਹ ਅਤਕਥਨੀ ਨਹੀਂ, ਇਹ ਅਤੀ ਉਪਮਾ ਅਲੰਕਾਰ ਨਹੀਂ। ਦਾਵਾ ਅਗਨ ਬਹੁਤ ਤ੍ਰਿਣ ਜਾਲੇ। ਸਾਰੇ ਬਗੀਚੇ ਸਾੜ ਕੇ ਸੁਆਹ ਕਰ ਦਿੱਤੇ, ਸਾਰੇ ਬੂਟੇ ਸਾੜ ਕੇ ਜਿਸ ਅਗਨੀ ਨੇ ਸੁਆਹ ਕਰ ਦਿੱਤੇ, ਕੋਈ ਹਰਿਓ ਬੂਟ ਰਹੇ, ਕੋਈ ਕਦ ਹਰਾ ਭਰਾ। ਉਹਦੇ ਕੋਲ ਰਸ ਹੈ ਔਰ ਉਸ ਦੇ ਕੋਲ ਗਿਆਨ ਦੇ ਫੁੱਲ ਨੇ, ਉਹਦੇ ਕੋਲ ਨਾਮ ਦਾ ਫਲ ਹੈ। ਫਲ ਵੀ ਲੱਗੇ ਨੇ, ਫੁੱਲ ਵੀ ਲੱਗੇ ਨੇ, ਹਰਿਆਵਲ ਵੀ ਹੈ। ਕੋਈ ਹਰਿਓ ਬੂਟ ਰਹਿਓ ਰੀ।
ਔਰ ਮੈਂ ਅਰਜ਼ ਕਰਾਂ, ਇਹ ਹਰਿਆਵਲੀ ਜਿਸ ਨੂੰ ਕਿਧਰੇ ਨਸੀਬ ਹੋ ਜਾਏ, ਸਦਾ ਹਰੀ ਰਹਿੰਦੀ ਹੈ, ਇਹ ਖਿਜ਼ਾਂ ਦੇ ਚ ਨਹੀਂ ਬਦਲਦੀ। ਕਬੀਰ ਐਸਾ ਬੀਜ ਬੋਏ 12 ਮਾਸ ਫਲੰਤ, ਸੀਤਲ ਛਾਇਆ ਗਹਿਰ ਫਲ ਪੰਛੀ ਕੇਲ ਕਰੰਤ। ਤੋ ਸਾਹਿਬ ਕਹਿੰਦੇ ਨੇ ਕੋਈ ਹਰਿਓ ਬੂਟ ਰਹਿਓ ਰੀ। ਕਮਾਲ ਦੀ ਗੱਲ, ਕੱਜੜ ਦੀ ਕੋਠੜੀ ਦੇ ਵਿੱਚ ਤੂੰ ਨਿਰਮਲ ਰਹਿ ਗਿਆ ਤੇ ਵਿਆਪਕ ਅਗਨੀ ਦੇ ਵਿੱਚ ਤੂੰ ਜਲਿਆ ਨਹੀਂ। ਜਿਸ ਆਲਸ ਨੇ ਅੰਮ੍ਰਿਤ ਵੇਲੇ ਸਾਰਿਆਂ ਨੂੰ ਸੁਲਾ ਕੇ ਰੱਖਿਆ ਹੋਇਆ ਹੈ, ਆਮ ਕਹਿੰਦੇ ਨਾ ਕਲਯੁਗ ਵਾਪਰ ਜਾਂਦਾ, ਕੁਝ ਵੀ ਨਹੀਂ, ਆਲਸ ਵਾਪਰ ਜਾਂਦਾ ਹੈ, ਹੋਰ ਕੁਝ ਨਹੀਂ। ਆਲਸ ਹੀ ਕਲਯੁਗ ਹੈ, ਨਹੀਂ ਉੱਠਣ ਦਿੰਦਾ। ਜਿਸ ਆਲਸ ਨੇ ਸਾਰੇ ਜਗਤ ਨੂੰ ਅੰਮ੍ਰਿਤ ਵੇਲੇ ਨਹੀਂ ਉੱਠਣ ਦਿੱਤਾ, ਤੂੰ ਕਿਸ ਤਰ੍ਹਾਂ ਉੱਠਿਆ? ਜਿਸ ਅਗਨੀ ਨੇ ਸਾਰੇ ਬਗੀਚੇ ਸਾੜ ਕੇ ਸੁਆਹ ਕਰ ਦਿੱਤੇ ਨੇ, ਤੂੰ ਹਰਾ ਭਰਾ ਕਿਸ ਤਰ੍ਹਾਂ ਰਿਹਾ? ਔਰ ਜਿਸ ਕੱਜਲ ਦੀ ਕੋਠੜੀ ਦੇ ਸਾਰੇ ਹੀ ਕਾਲੇ ਹੋ ਗਏ ਨੇ, ਤੂੰ ਨਿਰਮਲ ਕਿਸ ਤਰ੍ਹਾਂ ਰਹਿ ਗਿਆ? ਤੂੰ ਬੇਦਾਗ ਕਿਸ ਤਰ੍ਹਾਂ ਰਹਿ ਗਿਆ? ਤੇਰੇ ਹੱਥ ਸਾਫ਼, ਤੇਰੇ ਪੈਰ ਸਾਫ਼, ਤੇਰਾ ਦਿਲ ਦਿਮਾਗ ਸਾਫ਼, ਇਤਨਾ ਸੁਥਰਾ ਤੂੰ ਰਹਿ ਗਿਆ। ਕਾਜਰ ਕੋਠ ਮੈਂ ਭਈ ਨਾ ਕਾਰੀ, ਨਿਰਮਲ ਬਰਨ ਬਨਿਓਰੀ। ਇੱਥੇ ਤੱਕ ਤੇ ਪ੍ਰਸ਼ਨ ਨੇ, ਅੱਗੋਂ ਜਵਾਬ ਹੈ ਇੱਕੋ ਹੀ ਪੰਕਤੀ 'ਚ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ ਹੈ, ਕਰ ਕਿਰਪਾ ਪ੍ਰਭ ਨਦਰ ਅਵਲੋਕਨ, ਆਪਣੇ ਚਰਨ ਲਗਾਈ, ਪ੍ਰੇਮ ਭਗਤ ਨਾਨਕ ਸੁਖ ਪਾਇਆ, ਸਾਧੂ ਸੰਗ ਸਮਾਈ। ਇੱਕ ਬਖਸ਼ਿਸ਼ ਹੋ ਗਈ, ਸਤਸੰਗ ਮਿਲ ਗਿਆ ਔਰ ਉੱਥੇ ਸੁਰਤ ਜੁੜ ਗਈ। ਇਹ ਕਿਰਪਾ ਉਸ ਅਕਾਲ ਪੁਰਖ ਦੀ ਔਰ ਇਹ ਜੋ ਨਿਰਮਲਤਾ ਹੈ ਉਹਦੀ ਦੇਣ, ਉਸ ਦੀ ਬਖਸ਼ਿਸ਼ ਪ੍ਰਤੀਤ ਹੋ ਰਹੀ ਹੈ। ਮੈਨੂੰ ਆਪਣਾ ਉਦਮ ਨਹੀਂ, ਪਰ ਇਤਨਾ ਉਦਮ ਤੇ ਹੈ ਕਿ ਜਗਤ ਸਾਰਾ ਸੁੱਤਾ ਪਿਆ ਉੱਠ ਬੈਠਾ। ਇਤਨਾ ਉਦਮ ਤੇ ਹੈ ਕਿ ਕਾਲਖ ਦਿਖਾਈ ਦੇ ਰਹੀ ਹੈ। ਮੈਂ ਅਰਜ਼ ਕਰਾਂ, ਅੰਧੇ ਨੂੰ ਕਾਲਖ ਨਹੀਂ ਦਿਖਾਈ ਦਿੰਦੀ ਔਰ ਗੁਨਾਹਾਂ ਦੇ ਵਿੱਚ ਅੰਧੇ ਮਨੁੱਖ ਨੂੰ ਗੁਨਾਹ ਨਹੀਂ ਦਿਖਾਈ ਦਿੰਦੇ, ਪਾਪ ਨਹੀਂ ਦਿਖਾਈ ਦਿੰਦੇ। ਸਾਹਿਬ ਕਹਿੰਦੇ ਨੇ ਪਾਪ ਬੁਰਾ ਪਾਪੀ ਕੋ ਪਿਆਰਾ। ਉਹ ਤੇ ਪਾਪੀ ਨੂੰ ਪਿਆਰਾ ਲੱਗਦਾ ਹੈ, ਚੰਗਾ ਲੱਗਦਾ ਹੈ। ਗੁਨਾਹ ਦੇ ਚ ਉਸ ਨੂੰ ਲਿੱਜ਼ਤ ਮਿਲਦੀ ਹੈ। ਇੱਕ ਆਲਮ ਉਸਤਾਦ ਜ਼ੌਕ ਦਾ ਕਹਿਣਾ ਹੈ, वो कौन है जिन्हें तौबा की मिल गई फुर्सत। ਕਹਿੰਦਾ ਮੈਂ ਹੈਰਾਨ ਹਾਂ, ਗੁਨਾਹਾਂ ਤੋਂ ਤੌਬਾ ਪਿਆ ਕਰਦਾ। वो कौन है जिन्हें तौबा की मिल गई फुर्सत, यहां गुनाह करने को भी जिंदगी कम है। ਕਹਿੰਦਾ ਮੈਂ ਤੇ ਦੇਖਦਾ ਪਿਆ ਜ਼ਿੰਦਗੀ ਬਹੁਤ ਛੋਟੀ ਹੈ, ਬਹੁਤ ਸਾਰੇ ਗੁਨਾਹ ਕਰਨੇ ਸਨ, ਮੈਂ ਕਰ ਨਹੀਂ ਸਕਦਾ, ਬੁੱਢਾ ਹੋ ਗਿਆ, ਜ਼ਈਫ ਹੋ ਗਿਆ, ਮੈਂ ਤੇ ਅਜੇ ਹੋਰ ਬਥੇਰਾ ਕੁਝ ਕਰਨਾ ਸੀ, ਬੜੇ ਅਨਰਥ ਕਰਨੇ ਸਨ। ਕਹਿੰਦਾ ਮੈਂ ਹੈਰਾਨ ਹਾਂ, ਇਹ ਕਿਹੜੇ ਬੰਦੇ ਨੇ ਜਿਨ੍ਹਾਂ ਨੇ ਤੋਬਾ ਕਰ ਲਈ ਗੁਨਾਹ ਤੋਂ। वो कौन है जिन्हें तौबा की मिल गई फुर्सत, ਇਤਨਾ ਸਮਾਂ ਕੱਢ ਲਿਆ ਤੋਬਾ ਲਈ।
ਇਤਨਾ ਵਕਤ ਕੱਢ ਲਿਆ, ਸੰਜਮ ਕਰ ਲਿਆ, ਇਤਨਾ ਵਕਤ ਕੱਢ ਲਿਆ ਬੰਦਗੀ ਲਈ। वो कौन है जिन्हें तौबा की मिल गई फुर्सत, यहां गुनाह करने को भी जिंदगी कम है। ਹੇ ਪ੍ਰਭੂ, ਬਹੁਤ ਛੋਟੀ ਜ਼ਿੰਦਗੀ ਹੈ ਤੇ ਇਤਨੇ ਸਾਰੇ ਮੈਂ ਗੁਨਾਹ ਕਰਨੇ ਨੇ, ਕਿਵੇਂ ਕਰਾਂ? ਇਹ ਤੇ ਕਰਿਸ਼ਮਾ ਹੈ ਕਿ ਇਸ ਜ਼ਿੰਦਗੀ ਦੇ, ਇਸ ਛੋਟੀ ਜਿਹੀ ਜ਼ਿੰਦਗੀ ਦੇ ਵਿੱਚ ਤੇ ਇਤਨੀ ਵੱਡੀ ਕਾਲਕ ਗੁਨਾਹ ਭਰੇ ਸੰਸਾਰ ਦੇ ਵਿੱਚ ਕੋਈ ਮਨੁੱਖ ਤੋਬਾ ਲਈ ਫੁਰਸਤ ਕੱਢ ਲਵੇ, ਕੋਈ ਮਨੁੱਖ ਆਪਣੇ ਆਪ ਨੂੰ ਬੇਦਾਗ ਰੱਖ ਲਵੇ। ਕਰ ਕਿਰਪਾ ਪ੍ਰਭ ਨਦਰ ਅਵਲੋਕਨ, ਆਪਣੇ ਚਰਨ ਲਗਾਈ, ਪ੍ਰੇਮ ਭਗਤ ਨਾਨਕ ਸੁਖ ਪਾਇਆ, ਸਾਧੂ ਸੰਗ ਸਮਾਈ, ਕਰੋ ਜਤਨ ਜੇ ਹੋਏ ਮਿਹਰਬਾਨਾ। ਤਾਂ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਐਸਾ ਯਤਨ ਕਰੋ, ਐਸੀ ਪ੍ਰਾਰਥਨਾ ਕਰੋ, ਬਖਸ਼ਿਸ਼ ਝੋਲੀ ਦੇ ਵਿੱਚ ਪੈ ਜਾਏ, ਤਾਂ ਕਿ ਆਲਸ ਦੀ ਨਿੰਦਰਾ ਇੱਕ ਪਾਸੇ ਹੋ ਜਾਏ ਔਰ ਅੰਮ੍ਰਿਤ ਵੇਲੇ ਦਾ ਉਪਯੋਗ ਹੋ ਸਕੇ ਔਰ ਉਸ ਦੀ ਬਖਸ਼ਿਸ਼ ਦੇ ਅਸੀਂ ਪਾਤਰ ਬਣ ਸਕੀਏ, ਕੱਜਲ ਦੀ ਕੋਠੜੀ ਦੇ ਵਿੱਚ ਬੇਦਾਗ ਰਹਿ ਸਕੀਏ, ਨਿਰਮਲ ਰਹਿ ਸਕੀਏ, ਪਾਵਨ ਹੋ ਸਕੀਏ। ਕਾਲਕ ਜੋ ਹੈ ਧੁਲ ਸਕਦੀ ਹੈ, ਕਿਉਂਕਿ ਸਾਹਿਬਾਂ ਨੇ ਸਾਫ਼ ਕਹਿ ਦਿੱਤਾ ਹੈ, ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਵੇਂ ਕੇ ਰੰਗ। ਕਾਲਕ ਧੁਲ ਸਕਦੀ ਹੈ, ਮਾਯੂਸੀ ਲਈ ਜੋ ਹੈ ਗੁੰਜਾਇਸ਼ ਨਹੀਂ ਹੈ, ਮਾਯੂਸ ਹੋਣ ਦੀ ਲੋੜ ਨਹੀਂ ਹੈ। ਇਹ ਕਾਲਕ, ਇਹ ਧੱਬੇ ਧੁਲ ਸਕਦੇ ਨੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ ਕਰਨ, ਜੀਵਨ ਦੇ ਅੰਤ ਤੋਂ ਪਹਿਲੇ ਪਹਿਲੇ ਅਸੀਂ ਨਿਰਮਲ ਹੋ ਜਾਈਏ, ਪਾਵਨ ਹੋ ਜਾਈਏ, ਤਾਂ ਕਿ ਪ੍ਰਭੂ ਨੂੰ ਕਬੂਲ ਹੋ ਜਾਈਏ। ਇਤਨੇ ਸ਼ਬਦ ਇਸ ਪ੍ਰਵਾਨ ਕਰਨੇ।